ਅਸੀਂ ਸਾਰੇ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਦੇ ਸਾਰੇ ਟਰਸਟੀ ਐਸਐਸਪੀ ਸਾਹਿਬ ਨੂੰ ਇਸ ਵਿਸ਼ੇ 'ਚ ਮਿਲਿਆ ਹੈ, ਜਿਹੜੀ ਗੁਰਪਤਵੰਤ ਸਿੰਘ ਪੰਨੂ ਸਿੱਖ ਜਥੇ ਨੇ ਅਚਲੇਸ਼ਵਰ ਧਾਮ ਦਾ ਨਾਮ ਲੈ ਕੇ ਔਰ ਪ੍ਰਵਾਸੀਆਂ ਨੂੰ ਥ੍ਰੈਟ ਕੀਤਾ ਹੈ। ਉਸ ਮਕਸਦ ਦੇ ਵਿੱਚ ਅਸੀਂ ਸਾਰੀ ਮੰਦਿਰ ਟਰਸਟ ਦੀ ਟੀਮ ਐਸਐਸਪੀ ਸਾਹਿਬ ਨੂੰ ਸੁਰੱਖਿਆ ਬਾਰੇ, ਕਿਉਂਕਿ ਪ੍ਰਵਾਸੀ ਜਿੰਨੇ ਵੀ ਨੇ ਡਿਸਟ੍ਰਿਕਟ ਗੁਰਦਾਸਪੁਰ ਦੇ, ਆਪਣੀ ਛਠ ਪੂਜਾ ਆਉਣ ਵਾਲੀ ਹੈ, ਉਹ ਸਾਡੇ ਅਚਲੇਸ਼ਵਰ ਮੰਦਿਰ ਹੀ ਮਨਾਉਂਦੇ ਹਨ, ਉਹਦੀ ਸਿਕਿਉਰਿਟੀ ਬਾਰੇ ਕਿਹਾ ਗਿਆ ਹੈ। ਸਾਡੇ ਕੋਲ ਸਿਕਿਉਰਿਟੀ ਨਾਮ ਦੀ ਉੱਥੇ ਕੋਈ ਚੀਜ਼ ਨਹੀਂ ਹੈਗੀ। ਸਾਡਾ ਜਿਹੜਾ ਨੌਵੀਂ ਦਸਵੀਂ ਦਾ ਮੇਲਾ ਹੈ, ਉਹ ਵੀ 30 31 ਅਕਤੂਬਰ ਨੂੰ ਆਉਣ ਵਾਲਾ ਹੈ, ਜਿਸ ਵਿਸ਼ੇ ਦੇ ਵਿੱਚ ਐਸਐਸਪੀ ਸਾਹਿਬ ਨੂੰ ਅੱਜ ਮਿਲਿਆ ਗਿਆ ਹੈ ਔਰ ਡੀਜੀਪੀ ਸਾਹਿਬ ਨੂੰ, ਡੀਜੀਪੀ ਸ਼ੁਕਲਾ ਸਾਹਿਬ ਨੂੰ, ਉਹਨਾਂ ਨੂੰ ਵੀ ਅਸੀਂ ਬੇਨਤੀਆਂ ਈਮੇਲ ਥਾਣੀ ਕੀਤੀਆਂ ਨੇ ਔਰ ਉਹਨਾਂ ਨੇ ਅੱਜ ਵਿਸ਼ਵਾਸ ਹੋਇਆ ਐਸਐਸਪੀ ਸਾਹਿਬ ਨੇ ਵੀ ਪੱਕੀ ਜਿਹੜੀ ਹੈ ਪਰਮਾਨੈਂਟ ਸਿਕਿਉਰਿਟੀ ਮੰਦਰ ਨੂੰ ਮਿਲੇਗੀ ਔਰ ਉਹਨਾਂ ਨੇ ਸਾਰੀ ਸਾਡੀ ਟੀਮ ਨੂੰ ਇਹ ਵਿਸ਼ਵਾਸ ਦਵਾਇਆ ਹੈ ਕਿ ਸਿਕਿਉਰਿਟੀ ਦੇ ਪੱਖੋਂ ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਨਹੀਂ ਰਹਿ ਸਕਦੇ।